ਉਹ ਪੱਥਰ ਦੀ ਇਮਾਰਤ ਹੈ, ਜਿੱਥੇ ਜਾ ਕੇ ਬਹਿਨੇ ਆਂ, ਉਹਦਾ ਪਤਾ ਹੀ ਨਹੀਂ ਲੱਗਦਾ, ਉਂਝ ਨਾਮ ਤਾਂ ਲੈਨੇ ਆਂ। ਬੜਾ ਖੌਰੂ ਪਾਇਆ ਏ ਜੀ ਗੁੱਟ ਤਬਲੇ ਹੱਥਾਂ ਨੇ, ਜਿਨ੍ਹਾਂ ਅੱਖਾਂ ਨੂੰ ਤੂੰ ਦਿਸਦਾ, ਉਹ ਕੋਈ ਹੋਰ ਹੀ ਅੱਖਾਂ ਨੇ। ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਅੱਖਾਂ ਨੂੰ ਤੂੰ ਦਿਸਦਾ, ਉਹ ਕੋਈ ਹੋਰ ਹੀ ਅੱਖਾਂ ਨੇ। ਜਿਨ੍ਹਾਂ ਅੱਖਾਂ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਜਦੋਂ ਲੱਭਾਂਗੇ, ਜਦੋਂ ਭਾਲ ਕਰਨ ਵਾਸਤੇ ਤੁਰਾਂਗੇ, ਫਿਰ ਮਹਾਰਾਜ ਮਿਹਰ ਕਰਦੇ ਨੇ। ਪ੍ਰਕਾਸ਼ ਰੂਪ ਵਿੱਚ ਜਿੱਦਾਂ ਬਾਹਰ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਦਿੰਦੇ ਨੇ, ਇੱਕ ਦਿਨ ਅੰਦਰੋਂ ਵੀ ਫਿਰ ਖੇਡ ਪੈਣਾ ਹੈ।